ਮੈਂ ਸੀਨੀਅਰ ਸਿਟੀਜ਼ਨ ਕੌਂਸਲ nangal ਦਾ ਪ੍ਰੈਜ਼ੀਡੈਂਟ ਬੋਲ ਰਿਹਾ ਹਾਂ, ਡੀ ਆਰ ਧਾਮੀ। ਇਹ ਬੂਟੇ ਦੀਪਾਵਲੀ ਦੇ ਉਪਲਕਸ਼ ਵਿੱਚ ਵੰਡੇ ਜਾ ਰਹੇ ਹੈ। ਦੀਪਾਵਲੀ ਹਿੰਦੁਸਤਾਨ ਦਾ ਸਭ ਤੋਂ ਮਹੱਤਵਪੂਰਨ ਤਿਉਹਾਰ ਹੈ। ਇਹ ਇਹ ਅਜਿਹਾ ਤਿਉਹਾਰ ਹੈ ਜਿਹੜਾ ਖੁਸ਼ੀਆਂ ਵੰਡਦਾ। ਇਸ ਨੂੰ ਹਿੰਦੁਸਤਾਨ ਦੇ ਸਾਰੇ ਫਿਰਕੇ ਰਲ ਕੇ ਮਿਲਾਉਂਦੇ ਮਨਾਉਂਦੇ ਹਨ। ਇਸ ਵਿੱਚ ਇਹ ਕਿਸੇ ਖਾਸ ਫਿਰਕੇ ਦਾ ਤਿਉਹਾਰ ਨਹੀਂ ਹੈ। ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਇਸ ਨੂੰ ਰਾਮ ਜੀ ਨਾਲ ਜੋੜਿਆ ਜਾਂਦਾ ਹੈ, ਪਰ ਮੈਂ ਇਹ ਸਮਝਦਾ ਹਾਂ ਕਿ ਆਮ ਜਨਤਾ ਦਾ ਤਿਉਹਾਰ ਹੈ, ਕਿਉਂਕਿ ਜਦੋਂ ਰਾਮ ਜੀ ਆਏ ਉਦੋਂ ਅਮਾਵਸ ਦੀ ਰਾਤ ਸੀ। ਉਹਨਾਂ ਦਾ ਰਸਤਾ ਚੰਨਣਾਉਣ ਵਾਸਤੇ ਲੋਕਾਂ ਨੇ ਪ੍ਰਕਾਸ਼ਮਾਨ ਕੀਤਾ ਦੀਪਕ ਬਾਲ ਕੇ। ਅੱਜ ਵੀ ਉਸ ਉਸੇ ਚੀਜ਼ ਨੂੰ ਯਾਦ ਰੱਖਦਿਆਂ ਹੋਇਆਂ, ਮਤਲਬ ਸਾਡੇ ਹਿੰਦੁਸਤਾਨੀਆਂ ਦਾ ਇਹ ਮੈਂ ਸਮਝਦਾ ਹਾਂ ਕਿ ਖੁੱਲ੍ਹਦਿਲੀ ਹੈ ਜਾਂ ਇਹਨਾਂ ਦਾ ਪੋਜ਼ਿਟਿਵ ਪੱਖ ਹੈ ਕਿ ਜਦ ਵੀ ਇਹ ਕਿਸੇ ਵਿਅਕਤੀ ਨੂੰ ਜਿਹਨੂੰ ਇਹ ਅੱਛਾ ਮੰਨਦੇ ਹੈ, ਉਹਦੇ ਵਾਸਤੇ ਇਹ ਹਰ ਪ੍ਰਕਾਰ ਦੀ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਹੈ, ਉਸ ਦੇ ਰਸਤਾ ਚੰਨਣਾਉਣ ਵਾਸਤੇ ਤਿਆਰ ਰਹਿੰਦੇ ਹੈ, ਉਸਦੇ ਉਪਦੇਸ਼ਾਂ ਤੇ ਚੱਲਣ ਵਾਸਤੇ ਤਿਆਰ ਰਹਿ- ਤਿਆਰ ਰਹਿੰਦੇ ਹੈ। ਇਹ ਜਿਹੜਾ ਅੱਜ ਦਾ ਉਪਰਾਲਾ ਹੈ, ਇਹ ਉਪਰਾਲਾ ਅਹ, ਦੀਪਕ ਨੰਦਾ ਜੀ, ਸੌਰਵ ਗੁਪਤਾ ਜੀ ਤੇ ਇਹਨਾਂ ਦੇ ਸਾਥੀਆਂ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ, ਕਈ ਸਾਲਾਂ ਤੋਂ ਕੀਤਾ ਜਾਂਦਾ, ਜਿਸ ਦੇ ਵਿੱਚ ਫੁੱਲ ਵੰਡੇ ਜਾਂਦੇ ਹਨ ਤਾਂ ਕਿ ਗ੍ਰੀਨ ਦੀਵਾਲੀ ਦੇ ਨਾਂ ਤੇ ਇਹ ਦੀਵਾਲੀ ਨੂੰ ਅਹ, ਮੂਰਤੀਮਾਨ ਕੀਤਾ ਜਾ ਸਕੇ, ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਸੁੰਦਰ ਅਹ, ਬੂਟੇ ਲਾਉਣ ਦਾ ਮੌਕਾ ਮਿਲੇ, ਆਪਣੇ ਘਰਾਂ ਨੂੰ ਸੁੰਦਰ ਬਣਾਉਣ ਦਾ ਮੌਕਾ ਮਿਲੇ। ਤੇ ਇਸ ਤੋਂ ਬਿਨਾਂ ਕਿਉਂਕਿ ਬੂਟੇ ਆਕਸੀਜਨ ਦਿੰਦੇ ਹਨ, ਇਹ ਸਾਡੀ ਜ਼ਿੰਦਗੀ ਨੂੰ ਬਹੁਤ ਅੱਛਾ ਬਣਾਉਂਦੇ ਹਨ, ਸਾਡੀ ਜ਼ਿੰਦਗੀ ਨੂੰ ਸੁੰਦਰ ਬਣਾਉਂਦੇ ਹਨ, ਤਾਂ ਕਿ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ ਕਿ ਹੋਰ ਲੋਕ ਵੀ ਵੱਧ ਤੋਂ ਵੱਧ ਬੂਟੇ ਲਗਾਉਣ ਅਤੇ ਇਹ ਇੱਕ ਦੀਵਾਲੀ ਦਾ ਸਭ ਤੋਂ ਵੱਡਾ ਜਿਹੜਾ ਹੈ ਉਹ ਸੁਨੇਹਾ ਹੈ। Thank you, ਧੰਨਵਾਦ।
ਅਹ ਭਾਜੀ, ਇਹ ਸਭ ਤੋਂ ਵ- ਵੱਡੀ ਪਹਿਲ ਹੈ nangal ਦੇ ਵਿੱਚ ਦੀਪਕ ਨੰਦਾ ਜੀ ਤੇ ਸੌਰਵ ਗੁਪਤਾ ਜੀ ਜਿਹੜਾ ਕਰਵਾ ਰਹੇ ਆ ਗ੍ਰੀਨ ਦੀਵਾਲੀ ਜਿਹਨੂੰ ਆਪਾਂ ਕਹਿ ਲੈਂਦੇ ਆ। ਸੋ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੀ ਤੁਸੀਂ ਵੀ ਸਾਰੇ ਅਹ, ਇਸ ਦਾ ਹਿੱਸਾ ਬਣੋ, ਅੱਗੇ ਵੱਧ ਚੜ੍ਹ ਕੇ ਅਹ, ਪਟਾਕਿਆਂ ਤੋਂ ਬਚ ਕੇ ਤੁਸੀਂ ਗ੍ਰੀਨ ਦੀਵਾਲੀ ਜਿਹੜੀ ਆਪਣੇ ਫੁੱਲਾਂ ਦੇ ਨਾਲ ਘਰ 'ਚ ਹਰਿਆਲੀ ਆਊਗੀ। ਸੋ ਸਾਰਿਆਂ ਨੂੰ ਦੀਵਾਲੀ ਦੀ ਬਹੁਤ-ਬਹੁਤ ਮੁਬਾਰਕਾਂ ਤੇ ਮੈਂ ਕਹੂੰਗਾ ਜੀ ਸਾਰੇ ਗ੍ਰੀਨ ਦੀਵਾਲੀ ਜ਼ਰੂਰ ਮਨਾਓ। ਧੰਨਵਾਦ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਰਾਹੀਂ ਸਮੂਹ nangal ਵਾਸੀਆਂ ਨੂੰ ਤੇ ਸਮੂਹ punjab ਵਾਸੀਆਂ ਨੂੰ ਹੈਪੀ ਗ੍ਰੀਨ ਦੀਵਾਲੀ ਦਾ ਸੁਨੇਹਾ ਦੇਣਾ ਚਾਹੁੰਦਾ ਕਿ ਕਿਉਂਕਿ ਜਿਹੜਾ ਸਾਡਾ ਅੱਜ ਦਾ ਸਮਾਂ ਹੈ, ਇਹ ਗਲੋਬਲ ਵਾਰਮਿੰਗ ਤੋਂ ਗੁਜ਼ਰ ਰਿਹਾ ਹੈ। ਪਰਿਆਵਰਨ ਦੀ ਸਾਂਭ ਸੰਭਾਲ ਇਸ ਟਾਈਮ ਸਭ ਤੋਂ ਜ਼ਰੂਰੀ ਹੋ ਗਈ ਹੈ, ਕਿਉਂਕਿ ਕਰੋਨਾ ਕਾਲ 'ਚ ਵੀ ਤੁਸੀਂ ਸਮਝਿਆ ਤੁਸੀਂ ਔਰ ਦੇਖਿਆ ਵੀ ਸਾਰਿਆਂ ਨੇ ਕਿ ਜਿਹੜੇ ਮਨੁੱਖ ਦੀ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਆਕਸੀਜਨ, ਮਤਲਬ ਸਾਹ ਲੈਣੇ, ਉਹ ਬਹੁਤ ਹੀ ਕੀਮਤੀ ਹੋ ਗਿਆ ਸੀ। ਉਸ ਟਾਈਮ ਤੁਸੀਂ ਦੇਖਿਆ ਪੱਚੀ ਪੱਚੀ ਹਜ਼ਾਰ ਦਾ ਇੱਕ ਇੱਕ ਸਿਲੰਡਰ ਵਿਕਿਆ।
ਜੋ ਕਿ ਕੁਦਰਤ ਵੱਲੋਂ ਸਾਨੂੰ ਇਹ ਚੀਜ਼ ਫ੍ਰੀ ਮਿਲਦੀ ਹੈ, ਲੇਕਿਨ ਉਸ ਫ੍ਰੀ ਦੀ ਚੀਜ਼ ਨੂੰ ਪਾਉਣ ਵਾਸਤੇ ਵੀ ਸਾਨੂੰ ਕੁਛ ਨਾ ਕੁਛ ਉਪਰਾਲੇ ਕਰਦੇ ਰਹਿਣਾ ਚਾਹੀਦਾ। ਇਸੇ ਸੰਦਰਭ ਦੇ ਵਿੱਚ ਅਸੀਂ ਪਿਛਲੇ ਤਕਰੀਬਨ ਦਸ ਸਾਲ ਤੋਂ ਸਾਡਾ ਸ਼ਿਵਾਲਿਕ ਯੂਥ ਕਲੱਬ ਸੌਰਵ ਗੁਪਤਾ ਜੀ ਦੀ ਪ੍ਰਧਾਨਗੀ ਹੇਠ ਇਸ ਸ਼ਿਵਾਲਿਕ ਐਵਨਿਊ ਦੇ ਵਿੱਚ ਹਰ ਸਾਲ ਗ੍ਰੀਨ ਦੀਵਾਲੀ ਦੇ ਗ੍ਰੀ- ਦੀਵਾਲੀ ਦੇ ਮੌਕੇ ਤੇ ਗ੍ਰੀਨ ਦੀਵਾਲੀ ਮਨਾਉਣ ਦਾ ਲੋਕਾਂ ਨੂੰ ਸੁਨੇਹਾ ਦਿੰਦਾ, ਤਾਂ ਕਿ ਲੋਕ ਪਟਾਕਿਆਂ ਦੇ ਪ੍ਰਦੂਸ਼ਣ ਤੋਂ ਬਚਣ ਤੇ ਇਹ ਗ੍ਰੀਨ ਹਰੀ ਭਰੀ ਦੀਵਾਲੀ ਮਨਾਉਣ। ਇਸ ਤੋਂ ਇਲਾਵਾ ਪੰਦਰਾਂ ਅਗਸਤ ਵਾਲੇ ਦਿਨ ਵੀ ਸਾਡਾ ਜਿਹੜਾ ਯੂਥ ਕਲੱਬ ਹੈ, ਸ਼ਿਵਾਲਿਕ ਯੂਥ ਕਲੱਬ, ਇਹ ਰੁੱਖਾਂ ਦੀ ਛਬੀਲ ਲਾਉਂਦਾ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਫਲਦਾਰ, ਛਾਇਆਦਾਰ ਤੇ ਆਯੁਰਵੈਦਿਕ ਬੂਟੇ ਲੋਕਾਂ ਨੂੰ ਨਿਸ਼ੁਲਕ ਵਿਤਰਿਤ ਵਿਤਰਿਤ ਕੀਤੇ ਜਾਂਦੇ ਆ। ਤੇ ਦੀਵਾਲੀ ਦੇ ਮੌਕੇ ਤੇ ਵੀ ਫੁੱਲਾਂ ਵਾਲੇ ਬੂਟੇ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਨਿਸ਼ੁਲਕ ਵੰਡ ਕੇ ਜਿਹੜੀ ਗ੍ਰੀਨ ਦੀਵਾਲੀ, ਹਰੀ ਭਰੀ ਦੀਵਾਲੀ ਮਨਾਉਣ ਦਾ ਸੁਨੇਹਾ ਦਿੰਦੇ ਆ। ਮੈਂ ਇੱਕ ਵਾਰੀ ਫੇਰ ਤੁਹਾਡੇ ਚੈਨਲ ਰਾਹੀਂ ਸਮੂਹ nangal ਵਾਸੀਆਂ ਨੂੰ ਤੇ ਸਮੂਹ ਸ਼ਿਵਾਲਿਕ ਐਵਨਿਊ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੇ ਸ਼ਿਵਾਲਿਕ ਯੂਥ ਕਲੱਬ ਵੱਲੋਂ ਹੈਪੀ ਗ੍ਰੀਨ ਦੀਵਾਲੀ ਕਹਿਣਾ ਤੇ ਸਾਰਿਆਂ ਨੂੰ ਇਹੀ ਸੁਨੇਹਾ ਦਿੰਦਾ ਕਿ ਸਭ ਨੇ ਹਰੀ ਭਰੀ ਦੀਵਾਲੀ ਮਨਾਉਣੀ ਹੈ, ਸਭ ਨੇ ਖੁਸ਼ ਰਹਿਣਾ ਤੇ ਸਵਸਥ ਰਹਿਣਾ। ਧੰਨਵਾਦ।